ਲਾਈਵ ਕਰਵਾਇਆ ਹੈ। ਗੁਰੂ ਰਹਿਮਤ ਕਰੇ, ਮਹਾਰਾਜ ਸਭਨਾਂ ਨੂੰ ਕਾਮਯਾਬੀਆਂ ਬਖਸ਼ਿਸ਼ ਕਰਨ। ਹੁਣ ਆਪ ਜੀ ਦੇ ਸਨਮੁਖ ਭਾਈ ਸਾਹਿਬ Bhai Narinder Singh ji, ਉਸ ਤੋਂ ਬਾਅਦ ਇੱਕ ਭੈਣ ਜੀ ਕਵਿਤਾ ਬੋਲਣਗੇ ਜੀ।
ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਸਾਹਿਬਾਂ ਦੀ ਬਖਸ਼ੀ ਫਤਿਹ ਪ੍ਰਵਾਨੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰੀਆਂ ਕਵਿਤਾਵਾਂ ਆਪ ਜੀ ਸਰਵਣ ਕਰ ਰਹੇ ਸੀ ਵੀਰਾਂ ਭੈਣਾਂ ਪਾਸੋਂ। ਇੱਕ ਕਵੀ ਨੇ ਬੜਾ ਪਿਆਰਾ ਲਿਖਿਆ, ਕਹਿਣ ਲੱਗਾ, ਕਲਮ ਦੇ ਧਨੀ ਨਹੀਂ ਸਨ ਉਹ, ਕਲਮ ਵਾਲਿਆਂ ਦੇ ਕਦਰਦਾਨ ਵੀ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਉਹ ਲਿਖਦਾ, ਕਹਿਣ ਲੱਗਾ, ਕਲਮ ਦੇ ਧਨੀ ਨਹੀਂ ਸਨ ਉਹ, ਕਲਮ ਵਾਲਿਆਂ ਦੇ ਕਦਰਦਾਨ ਵੀ ਸਨ। ਕਵੀਆਂ ਤੋਂ ਆਪ ਸੁਣਦੇ ਸੀ ਕਵਿਤਾ, ਇੰਨੇ ਉਹਨਾਂ ਤੇ ਮਿਹਰਬਾਨ ਵੀ ਸਨ। ਭਰ ਭਰ ਕੇ ਢਾਲਾਂ ਦਿੰਦੇ ਸਨ ਇਨਾਮ, ਇੰਨੇ ਉਹਨਾਂ ਤੇ ਮਿਹਰਬਾਨ ਵੀ ਸਨ। ਕਹਿਣ ਲੱਗੇ, ਉਹ ਕਵੀਆਂ ਦੀ ਸਨ ਜਾਨ ਤੇ ਕਵੀ ਦਰਬਾਰਾਂ ਦੀ ਸ਼ਾਨ ਵੀ ਸਨ। ਇੱਕ ਵਾਰਤਾ ਮੈਂ ਬੇਨਤੀ ਕਰਦੇ ਹਾਂ। ਕਹਿਣ ਲੱਗੇ, ਇੱਕ ਕਵੀ ਕਟੋਚ ਰਿਆਸਤ ਤੋਂ ਆਇਆ। ਉਸਨੇ ਸੁਣਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀਆਂ ਦੇ ਬੜੇ ਕਦਰਦਾਨ ਨੇ ਤੇ ਜਿਹੜੇ ਕਵਿਤਾ ਵਧੀਆ ਸੁਣਾਉਂਦੇ ਨੇ, ਗੁਰੂ ਸਾਹਿਬ ਇਨਾਮ ਵੀ ਬੜਾ ਦਿੰਦੇ। ਮਨ ਵਿੱਚ ਆਸ ਲੈ ਕੇ ਆਇਆ ਤੇ ਇੱਕ ਸਿੱਖ ਨੂੰ ਕਹਿਣ ਲੱਗਾ, ਜੀ ਮੈਂ ਗੁਰੂ ਸਾਹਿਬ ਦੇ ਕੋਲ ਕਵਿਤਾ ਸੁਣਾਉਣੀ ਹੈ, ਕੀ ਮੈਨੂੰ ਸਮਾਂ ਮਿਲ ਸਕਦਾ ਹੈ? ਉਹ ਸਿੱਖ ਨੇ ਕਿਹਾ, ਬਿਲਕੁਲ ਸਮਾਂ ਮਿਲੇਗਾ। ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਮਹਾਰਾਜ, ਕਵੀ ਆਇਆ ਹੈ ਕਟੋਚ ਰਿਆਸਤ ਤੋਂ, ਉਸਨੇ ਕਵਿਤਾ ਸੁਣਾਉਣੀ ਹੈ ਤੁਹਾਨੂੰ। ਜਦੋਂ ਦਰਬਾਰ ਵਿੱਚ ਆਇਆ ਤੇ ਗੁਰੂ ਸਾਹਿਬ ਪੁੱਛਦੇ ਨੇ, ਭਈ ਤੇਰਾ ਨਾਂ ਕੀ ਹੈ? ਤੇ ਕਵੀ ਕਹਿੰਦਾ, ਜੀ ਨਾਮ ਦਾ ਕੀ, ਗਰੀਬਾਂ ਦਾ ਕਿੱਥੇ ਨਾਂ ਹੁੰਦਾ, ਨਾਂ ਤੇ ਅਮੀਰਾਂ ਦੇ ਹੁੰਦੇ ਨੇ। ਕਹਿੰਦੇ, ਫਿਰ ਵੀ ਨਾਂ ਕੀ ਹੈ? ਕਹਿਣ ਲੱਗਾ, ਜੀ ਮਾਂ ਬਾਪ ਨੇ ਨਾਮ ਰੱਖਿਆ ਸੀ ਹੰਸਰਾਜ, ਪਰ ਕਿਸੇ ਨੇ ਹੰਸਰਾਜ ਕਿਹਾ ਹੀ ਨਹੀਂ, ਸਾਰੇ ਹੰਸਾ ਹੀ ਕਹਿੰਦੇ। ਕਿਸੇ ਨੇ ਹੰਸਰਾਜ ਨਹੀਂ ਕਿਹਾ ਮੈਨੂੰ, ਕਿਉਂਕਿ ਗਰੀਬ ਹਾਂ ਤੇ ਗਰੀਬ ਨੂੰ ਮੈਨੂੰ ਹੰਸਾ ਹੀ ਕਹਿੰਦੇ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਹੰਸਰਾਜ ਜੀ, ਵੇਖੋ ਸਤਿਕਾਰ ਕਿੰਨਾ ਹੈ। ਕਹਿਣ ਲੱਗੇ, ਹੰਸਰਾਜ ਜੀ, ਸੁਣਾਓ ਕੋਈ ਕਵਿਤਾ। ਤੇ ਕਵੀ ਹੰਸਰਾਜ ਕਵਿਤਾ ਸੁਣਾਉਂਦੇ ਨੇ। ਕਹਿਣ ਲੱਗੇ, ਕੋਈ ਸ਼ੇਰ ਵੀ ਆਉਂਦਾ? ਕਹਿੰਦੇ, ਹਾਂਜੀ। ਸ਼ੇਰ ਸੁਣਾਇਆ। ਕਹਿੰਦੇ, ਰੁਬਾਈ ਵੀ ਆਉਂਦੀ ਹੈ ਕੋਈ? ਕਹਿੰਦੇ, ਜੀ। ਰੁਬਾਈ ਵੀ ਸੁਣਾਈ। ਬੜੇ ਪ੍ਰਸੰਨ ਹੋਏ, ਕਹਿੰਦੇ, ਕੋਈ ਦੇਰ ਰਹੋ ਸਾਡੇ ਕੋਲ ਤੇ ਸਾਡੇ ਦਰਬਾਰ ਦੀ ਸ਼ਾਨ ਵਧਾਓ।
2-4 ਦਿਨ ਉਹ ਰੋਜ਼ ਸੰਗਤ ਜਦੋਂ ਕਰਦਾ ਨਾ, ਵੇਖਦਾ ਹੈ ਕਿ ਸਿੱਖਾਂ ਦਾ ਪਿਆਰ ਕਿਤਨਾ ਆਪਸ ਵਿੱਚ, ਜੋ ਸਾਡੀ ਅੱਜ ਅਣਹੋਂਦ ਹੈ ਸਾਡੇ ਵਿੱਚ, ਅਸੀਂ ਵੰਡੇ ਹੋਏ ਹਾਂ। ਇਹ ਲੁਬਾਣਾ ਸਿੱਖ, ਇਹ ਪੁੰਛੀਆ ਸਿੱਖ, ਇਹ ਮੁਜ਼ੱਫਰਾਬਾਦੀ। ਪਰ ਜਦੋਂ ਉੱਥੇ ਵੇਖੇ ਤਾਂ ਕੋਈ ਅਫਗਾਨਿਸਤਾਨ ਤੋਂ ਸਿੱਖ ਆਇਆ ਹੋਇਆ, ਕੋਈ ਕਸ਼ਮੀਰ ਤੋਂ, ਕੋਈ ਕਾਬਲ ਤੋਂ, ਕੋਈ ਕਿਤੋਂ ਆਇਆ ਹੋਇਆ। ਭਾਸ਼ਾਵਾਂ ਵੱਖਰੀਆਂ ਨੇ ਉਹਨਾਂ ਦੀਆਂ, ਪਰ ਆਪਸ ਵਿੱਚ ਪਿਆਰ ਬੜਾ, ਇੱਕ ਦੂਜੇ ਤੋਂ ਜਾਨ ਵਾਰਦੇ ਨੇ। ਜਦੋਂ ਵੇਖਦਾ ਸੇਵਾ ਕਰਦੇ ਹੋਇਆਂ ਬਿਨਾਂ ਵਿਤਕਰੇ ਦੇ ਬਰਾਬਰਤਾ ਸਭ ਨੂੰ ਦਿੱਤੀ ਜਾ ਰਹੀ। ਜਦੋਂ 3-4 ਦਿਨ ਰਿਹਾ, ਜਦੋਂ ਜਾਣ ਲੱਗਾ ਨਾ, ਤੇ ਗੁਰੂ ਸਾਹਿਬ ਨੇ ਸਿੱਖ ਨੂੰ ਕਿਹਾ, ਕਹਿਣ ਲੱਗੇ, ਜਿਤਨਾ ਵੀ ਆਪਣੇ ਕੋਲ ਖਜ਼ਾਨਾ ਹੈ ਨਾ, ਉਹ ਸਾਰਾ ਕਵੀ ਹੰਸਰਾਜ ਨੂੰ ਦੇ ਦਿਓ।
ਵਾਹਿਗੁਰੂ।
ਤੇ ਕਵੀ ਹੰਸਰਾਜ ਕਹਿੰਦੇ, ਮਹਾਰਾਜ, ਮੈਂ ਗਰੀਬ ਜਿਹਾ, ਇੰਨਾ ਖਜ਼ਾਨਾ ਕੀ ਕਰਨਾ ਹੈ? ਆਹ 2-4 ਰੁਪਏ ਦੇ ਦਿਓ, ਦੋ ਚਾਰ ਮੋਹਰਾਂ ਦੇ ਦਿਓ, ਮੇਰਾ ਗਰੀਬੀ ਕੱਟੀ ਜਾਣੀ। ਕਹਿਣ ਲੱਗੇ, ਨਹੀਂ। ਕਹਿਣ ਲੱਗੇ, ਗਵਾਲੀਅਰ ਦੀ ਸੰਗਤ ਇੱਕ ਹਾਥੀ ਲੈ ਕੇ ਆਈ ਸੀ, ਭੇਟ ਕੀਤਾ ਸੀ, ਉਹ ਹਾਥੀ ਵੀ ਦੇ ਦਿਓ। ਕਵੀ ਰਾਜ ਜੀ ਕਟੋਚ ਤੋਂ ਹਾਥੀ ਤੇ ਬੈਠ ਕੇ ਆਉਣਗੇ, ਹਾਥੀ ਤੇ ਜਾਇਆ ਕਰਨਗੇ, ਇਹਨਾਂ ਦਾ ਮਾਣ ਸਨਮਾਨ ਵਧੇਗਾ। ਫਿਰ ਇੱਕ ਸਿੱਖਾਂ ਦਾ ਜੱਥਾ ਤਿਆਰ ਕੀਤਾ, ਕਹਿੰਦੇ, ਤੁਸੀਂ ਜਾਣਾ ਹੈ ਨਾਲ, ਅੱਗੇ ਨਗਾਰਾ ਵੱਜਦਾ ਜਾਏਗਾ ਤੇ ਤੁਸੀਂ ਨਾਲ ਜਾ ਕੇ ਜਿੱਥੇ ਇਹ ਰਹਿੰਦੇ ਨੇ, ਇਹਨਾਂ ਲਈ ਸੋਹਣਾ ਘਰ ਬਣਾ ਕੇ ਆਉਣਾ ਹੈ। ਬੜੇ ਵਿਦਵਾਨ ਨੇ। ਮੈਂ ਬੇਨਤੀ ਕੀਤੀ, ਕਲਮ ਵਾਲੇ ਦੇ ਕਿੰਨੇ ਧਨੀ ਸੀ ਤੇ ਕਲਮ ਵਾਲੇ ਦੇ ਕਦਰਦਾਨ ਵੀ ਸਨ ਗੁਰੂ ਸਾਹਿਬ। ਔਰ ਐਸੇ ਕਦਰਦਾਨ ਨੇ ਕਿ ਕਵੀ ਚੰਦਨ ਵਰਗਾ ਆਉਂਦਾ ਹੈ ਤੇ ਗੁਰੂ ਸਾਹਿਬ ਨੂੰ ਕਹਿੰਦਾ, ਮਹਾਰਾਜ, ਮੈਂ ਕਵਿਤਾ ਲਿਖੀ ਹੈ ਤੇ ਅਰਥ ਕਰੇਗਾ ਕੋਈ? ਤੇ ਜਦੋਂ ਕਵਿਤਾ ਸੁਣਾਈ ਤਾਂ ਕਹਿਣ ਲੱਗੇ, ਉਹ ਘਾਹ ਜਿਹੜਾ ਕੱਟਣ ਵਾਲਾ ਭਾਈ ਧੰਨਾ ਸਿੰਘ, ਉਹਨੂੰ ਬੁਲਾਓ। ਉਹ ਭਾਈ ਧੰਨਾ ਸਿੰਘ ਦੇ ਅਰਥ ਕਰ ਲਿਆ, ਕਹਿਣ ਲੱਗੇ, ਇਹ ਵੀ ਕਵੀ ਹੈ। ਤੇ ਕਵੀ ਚੰਦਨ ਇੰਨਾ ਹੈਰਾਨ ਕਿ ਗੁਰੂ ਸਾਹਿਬ ਦੇ ਦਰਬਾਰ ਵਿੱਚ ਘਾਹ ਕੱਟਣ ਵਾਲੇ ਵੱਡੇ ਵੱਡੇ ਵਿਦਵਾਨ ਨੇ। ਤੇ ਕਹਿੰਦੇ ਜਦੋਂ ਤੁਰਨ ਲੱਗਾ ਨਾ, ਹਾਥੀ ਤੇ ਬੈਠਾ ਹੋਇਆ, ਨਾਲ ਖਜ਼ਾਨਾ ਵੀ ਹੈ, ਤੇ ਕਹਿੰਦਾ, ਮਹਾਰਾਜ, ਤੁਸੀਂ ਹਾਥੀ ਦਿੱਤਾ, ਮੰਗਿਆ ਨਹੀਂ ਸੀ ਮੈਂ। ਤੁਸੀਂ ਖਜ਼ਾਨਾ ਦਿੱਤਾ, ਮੈਂ ਨਹੀਂ ਮੰਗਿਆ, ਘਰ ਬਣਾਉਣ ਤੁਸੀਂ ਗੱਲ ਕੀਤੀ, ਇੱਕ ਚੀਜ਼ ਮੈਂ ਮੰਗਣੀ ਚਾਹੁੰਦਾ। ਤੇ ਨਾਲ ਦੇ ਸਿੱਖ ਹੱਸ ਪਏ, ਕਹਿਣ ਲੱਗੇ, ਸਭ ਕੁਝ ਲੈ ਲਿਆ, ਹਾਲਾਂ ਵੀ ਕੋਈ ਰਹਿੰਦਾ? ਕਹਿੰਦੇ, ਮੰਗ, ਕੀ ਮੰਗਣਾ ਹੈ? ਕਹਿੰਦਾ, ਮਹਾਰਾਜ, ਮੇਰੀ ਝੋਲੀ ਵਿੱਚ ਸਿੱਖੀ ਪਾ ਦਿਓ। ਅੱਜ ਜੋ ਸਾਡੇ ਕੋਲ ਸਭ ਕੁਝ ਹੈ, ਵੇਖੋ, ਗੁਰੂ ਨੇ ਨਾ ਹਾਥੀ ਸਾਨੂੰ ਦਿੱਤੇ ਹੋਏ ਨੇ। ਜਿਨ੍ਹਾਂ ਵੀਰਾਂ ਨੇ ਵੱਡੇ ਵੱਡੇ ਟਰਾਲੇ ਪਾਏ ਨੇ, ਟਰੱਕ ਪਾਏ ਨੇ, ਹਾਥੀ ਨੇ। 50-50 ਲੱਖ ਦੀਆਂ ਗੱਡੀਆਂ ਰੱਖੀਆਂ ਨੇ, ਹਵੇਲੀਆਂ ਬਣਾਈਆਂ ਨੇ, ਇਹ ਹਾਥੀ ਵਰਗੇ ਬੰਗਲੇ ਬਣਾਏ ਹੋਏ ਨੇ ਨਾ। ਪਰ ਸਾਡੇ ਕੋਲ ਜੋ ਹੰਸਰਾਜ ਨੇ ਮੰਗਿਆ ਨਾ, ਉਹ ਸਾਡੇ ਕੋਲ ਨਹੀਂ ਹੈ।
ਜਦੋਂ ਸਿੱਖੀ ਲੈ ਕੇ ਗੁਰੂ ਤੋਂ ਅੰਮ੍ਰਿਤ ਛਕਿਆ ਤੇ ਹੰਸ ਰਾਜ ਸਿੰਘ ਬਣਿਆ ਤੇ ਸਿਰ ਤੇ ਦਸਤਾਰ ਸਜਾਈ, ਹਾਥੀ ਤੇ ਸਵਾਰ ਹੋ ਕੇ ਕਟੋਚ ਰਿਆਸਤ ਪੁੱਜਿਆ ਤੇ ਕਟੋਚ ਰਿਆਸਤ ਦਾ ਰਾਜਾ ਜਿਹੜਾ ਹੈ, ਉਹ ਸ਼ਿਕਾਰ ਤੇ ਚੜ੍ਹਿਆ ਹੋਇਆ ਸੀ। ਉਹਨੇ ਵੇਖਿਆ ਕੋਈ ਬੰਦਾ ਹਾਥੀ ਤੇ ਬੈਠਾ ਹੋਇਆ ਤੇ ਨਾਲ ਦੇ ਨਾਲ ਸਿੰਘ ਵੀ ਨੇ, ਅੱਗੇ ਨਗਾਰਾ ਵੱਜ ਰਿਹਾ ਤੇ ਆ ਕੇ ਸਾਹਮਣੇ ਹੱਥ ਜੋੜ ਕੇ ਕਹਿੰਦਾ, ਤੁਸੀਂ ਕਿਹੜੀ ਰਿਆਸਤ ਦੇ ਰਾਜੇ ਹੋ? ਤੇ ਕਵੀ ਹੰਸਰਾਜ ਕਹਿੰਦੇ, ਮੈਂ ਰਾਜਾ ਰੂਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਦੇ ਦਰ ਦਾ ਮੰਗਤਾ ਹਾਂ। ਤੇ ਰਾਜਾ ਕਟੋਚੀਆ ਕਹਿੰਦਾ, ਜਿਸ ਗੁਰੂ ਦੇ ਮੰਗਤੇ ਨੇ ਧਨਾਢ ਨੇ, ਗੁਰੂ ਕਿੰਨਾ ਵੱਡਾ ਹੋਵੇਗਾ।
ਵਾਹਿਗੁਰੂ।
ਪੜ੍ਹਦੇ ਅਸੀਂ ਵੀ ਹਾਂ, ਸਤਿਗੁਰੂ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ, ਪਰ ਸਾਨੂੰ ਭਰੋਸਾ ਨਹੀਂ ਹੈ। ਇਹੀ ਤਾਂ ਕਾਰਨ ਹੈ ਕਿ ਅੱਜ ਅਸੀਂ ਗੁਰੂ ਨੂੰ ਛੱਡ ਕੇ ਮਨਮੁਖ ਹੋਏ ਬੰਦੇ ਕਾ ਬੰਦਾ ਅੱਜ ਥਾਂ ਥਾਂ ਭਟਕ ਰਹੇ ਹਾਂ। ਜਿਸ ਗੁਰੂ ਨੇ ਸਾਡੇ ਲਈ ਸਭ ਕੁਝ ਵਾਰ ਦਿੱਤਾ, ਆਪਣਾ ਸਰਬੰਸ ਵਾਰਿਆ, ਤੇ ਸਰਬੰਸ ਵਾਰਨ ਤੋਂ ਬਾਅਦ ਬੜਾ ਪਿਆਰਾ ਟਾਈਮ ਵੀ ਲਿਖਦਾ, ਕਹਿਣ ਲੱਗਾ, ਦੁਨੀਆ ਅੰਦਰ ਜੰਗਾਂ ਹੁੰਦੀਆਂ ਨੇ ਤੇ ਜੰਗ ਹੋਣ ਤੋਂ ਬਾਅਦ ਜਿਹੜੀ ਜਿੱਤ ਹੁੰਦੀ ਹੈ ਤੇ ਜਿੱਤ ਦਾ ਸਿਹਰਾ ਜਿਹੜਾ ਉਹ ਬਾਦਸ਼ਾਹ ਦੇ ਸਿਰ ਤੇ ਸਜਦਾ ਹੈ। ਪਰ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਜਿੱਤ ਹੋਈ ਤੇ ਕਲਗੀ ਸਜਾਉਂਦੇ ਨੇ ਭਾਈ ਸੰਗਤ ਸਿੰਘ ਦੇ ਸਿਰ ਤੇ। ਜਿਸ ਕਲਗੀਧਰ ਕੇ ਅਸੀਂ ਕਲਗੀਧਰ ਪਿਤਾ ਕਹਿੰਦੇ ਹਾਂ, ਉਸ ਗੁਰੂ ਨੇ ਆਪਣੀ ਕਲਗੀ ਵੀ ਆਪਣੇ ਸਿੱਖ ਦੇ ਸਿਰ ਤੇ ਸਜਾ ਦਿੱਤੀ ਹੈ। ਤੇ ਵੇਖਣਾ, ਉਹ ਐਸਾ ਇੱਕ ਗੁਰੂ ਹੋਇਆ ਜਿਸ ਨੇ ਨਾ ਆਪਣੇ ਪਿਤਾ ਦਾ ਸੰਸਕਾਰ ਕਰ ਸਕਿਆ, ਨਾ ਆਪਣੇ ਪੁੱਤਰਾਂ ਦਾ ਸੰਸਕਾਰ ਕੀਤਾ, ਨਾ ਆਪਣੀ ਮਾਂ ਦਾ ਸੰਸਕਾਰ ਕਰ ਸਕਿਆ। ਤੇ ਇਹ ਦੇਸ਼, ਇਹ ਸਿੱਖ ਕੌਮ ਕਦੇ ਉਸ ਗੁਰੂ ਦਾ ਦੇਣ ਮੁਕਾ ਨਹੀਂ ਸਕਦੀ। ਮੇਰੇ ਬਾਜਾਂ ਵਾਲੇ ਪਾਤਸ਼ਾਹ, ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਪਰ ਤੇਰੇ ਵਰਗਾ ਪੁੱਤ ਕੋਈ ਜੰਮ ਲਵੇ, ਉਹ ਮਾਂ ਨਹੀਂ ਜੰਮੀ। ਵੇਖੋ ਉਮਰ ਕਿਤਨੀ ਹੈ, 41 ਸਾਲ 9 ਮਹੀਨੇ 15 ਦਿਨ ਉਮਰ ਹੈ, ਪਰ ਜੋ ਸਾਕਾ, ਜੋ ਇਤਿਹਾਸ ਗੁਰੂ ਸਾਹਿਬ ਰਚ ਕੇ ਗਏ, ਉਹ ਦੁਨੀਆ ਦੇ ਸਾਹਮਣੇ ਇੱਕ ਬਹੁਤ ਵੱਡੀ ਮਿਸਾਲ ਹੈ। ਸਾਨੂੰ ਲੋੜ ਹੈ ਐਸੇ ਅੱਜ ਰਹਿਬਰ ਦੀ, ਜਿਹੜਾ ਇਸ ਕੌਮ ਦੀ ਅਗਵਾਈ ਕਰ ਸਕੇ। ਅੱਜ ਸਾਨੂੰ ਲੋੜ ਹੈ ਐਸੇ ਕਲਗੀਧਰ ਪਿਤਾ ਦੀ, ਜਿਹੜੇ ਆਪਣੇ ਬੱਚੇ ਵਾਰ ਕੇ, ਅੱਜ ਦੁਨੀਆ ਅੰਦਰ ਲੋਕ ਕਹਿੰਦੇ ਨੇ ਅਸੀਂ ਪਰਿਵਰਤਨ ਲਿਆਉਣਾ ਹੈ, ਅਸੀਂ ਲੋਕਾਂ ਦੇ ਭਲੇ ਦੀ ਗੱਲ ਕਰਨੀ ਹੈ, ਤੇ ਜੇ ਪਰਿਵਰਤਨ ਦੀ ਗੱਲ ਕਰਦੇ ਹੋ ਤੇ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖੋ ਕਿ ਆਪਣੇ ਬੱਚੇ ਵਾਰ ਕੇ ਇਹ ਪਰਿਵਰਤਨ ਲਿਆਂਦਾ ਜਾ ਸਕਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ। ਇਤਨੇ ਵਿਚਾਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।